ਆਪਾਂ ਨੂੰ ਫਰਜ਼ ਬਣਦਾ ਨਾ, ਆਪਣੇ ਏਰੀਆ 'ਚ ਕਿਵੇਂ ਗੁੰਡਾਗਰਦੀ ਹੋ ਗਈ, ਕੌਣ ਕਿਵੇਂ ਕਰ ਗਿਆ, ਕਿਹਦੀ ਜ਼ਰੂਰਤ ਹੈਗੀ ਇੰਨੀ ਯਾਰ।
ਸਰ, ਜਿਵੇਂ ਕਹਿੰਦੇ ਘੰਟਾ ਪਹਿਲਾਂ ਆਈ ਜੀ, ਅੱਧਾ ਘੰਟੇ ਦੋ ਵਾਰੀ ਆ ਗਏ।
ਨਹੀਂ, ਆਲੇ ਦੁਆਲੇ ਕਿਸੇ ਨੇ ਨਹੀਂ ਇੱਥੇ ਕੈਮਰੇ ਕੂਮਰੇ ਚੈੱਕ ਕੀਤੇ ਸਾਰੇ?
ਕਰ ਲਈ ਜੀ, ਇੱਕ ਮਿੰਟ ਥੋੜੀ ਦੱਸਣਾ ਇੱਕ ਵਾਰ ਵੀ ਸਰ ਰਿੰਗ ਹੀ ਕਰ ਦਿੰਦੇ ਵੀ ਕੋਈ ਇਦਾਂ ਦਾ ਇੰਸੀਡੈਂਟ ਘੰਟਾ ਪਹਿਲਾਂ ਆਇਆ।
ਚਲੋ। ਥੋੜਾ ਆਪਾਂ ਇੱਥੇ ਖੜੇ ਕੀ ਕਰਦੇ, ਇੱਥੇ ਹੋ ਗਿਆ।
ਉਹ ਸਰ ਉਹ ਨਹੀਂ ਇੱਥੇ
ਫਿਰ ਉੱਥੇ ਬੱਚੇ
ਉਹ ਐਕਟਿਵਾ ਤੇ ਬਹਿਣ ਲੱਗੇ, ਉਹ ਮਗਰ ਬੈਠਾ ਵੀ।
ਆਇਆ ਆਇਆ।
ਰੈੱਡ ਟੀ-ਸ਼ਰਟ ਵਾਲਾ ਮੂੰਹ ਬੰਨਿਆ ਹੋਇਆ।
ਆ ਰੈੱਡ ਸ਼ਰਟ ਵਾਲਾ।
ਨਸ਼ੇੜੀ ਨਸ਼ੇੜੀ ਨਸ਼ੇੜੀ, ਬਸ ਮੈਂ ਤਾਂ ਦੇਖ ਲਿਆ, ਕੈਪ ਉਹਦੀ ਪਿੱਛੇ ਨੂੰ ਸਿੱਟੀ ਹੋਈ ਹੈ।
ਇਹਨੇ ਬਾਹਰ ਵੀ ਫਾਇਰ ਕੀਤਾ।
ਨਹੀਂ, both times they tried everything inside. ਆ ਗਿਆ।
ਉਹ
ਆ ਗਿਆ।
ਆ ਵਾਈਟ ਐਕਟਿਵਾ ਤੇ ਗਿਆ ਨਾ।
Yes.
MLA ਸਾਹਿਬ ਕਰਨੀ ਗੱਲ ਸਰ।
ਕੌਣ ਨੇ?
ਰਮਨਦੀਪ ਭੁੱਲਰ ਜੀ ਉੱਥੇ ਖੜਾ ਕੋਲ।
ਭੁੱਲਰ ਸਾਹਿਬ, ਮੈਂ ਆ ਰਿਹਾ, ਹਸਪੀਟਲ ਹੀ ਆ ਰਿਹਾ ਮੈਂ।
पांडव प्रसाद यादव नाम सर।
क्या हुआ क्या था आज?
सर आया था, दो बंदे आया था, बाबू को पहली बार ने जो है सो खाली गन चला के गया। उसके बाद जो है सो उस टाइम शायद उसने पिस्तल ने गोली वोली नहीं था। उसके बाद जो है फिर दोबारा आया, जब तक भैया कहीं कंप्लेन उम्प्लेन कर ही रहे थे तब तक ने जो दोबारा आया, थोड़ी देर की बात है। उसके बाद उनको आया, आते ही सीधा गोली मार दिया।
कितने फायर किए?
एक अंदर भैया को गोली लगी है, बाकी बाहर आके फायर किया।
कितने लोग थे?
दो जने थे सर।
कहाँ कहाँ लगी गोली?
यहाँ लगा है सर।
अच्छा, अब कहाँ है वो?
हॉस्पिटल है सर।
कितने बजे का समय होगा?
ये हाँ नहीं, चार बार बजे, 4 सवा 4 की बात है।
ठीक है, तो पहले आकर भी मतलब गोली चलाकर गए थे, तो तभी आपने पुलिस को फ़ोन नहीं किया?
हाँ जी, हाँ जी। वो उतनी देर कंप्लेन कर ही रहे थे, सबको अपना सबको खबर कर रहे थे भैया।
हाँ,
तो उसके बाद जो है सो दोबारा जब तक करते कोई काम जो है सो वो आके फिर दोबारा आ गया।
ठीक है। अंदर कैमरे लगे हुए हैं आपके?
हाँ जी, हाँ जी, लगे सर।
तो कैमरे में वो कैप्चर हुए हैं?
हाँ जी सर, कैमरे तो अब बाबू ही बताएंगे सर।
कुछ पता लगा कैसे आए हैं? कुछ पता लगा कैसे आए?
वो एक्टिवा से आया था सर।
कोई लूट लूट भी की उन्होंने? कोई पैसे पूसे मांगे?
नहीं सर, लूट लूट नहीं किए।
सिर्फ सीधा गोली चला के चले गए?
हाँ जी, हाँ जी।
गोली का कोई लगी तो नहीं कहा नोक पे?
पुराने उराने स्कूटर थे ना, नंबर प्लेट भी टूटा हुआ था।
गोली कहाँ दिखाई उनको?
गोली सर वो एक तो बाहर भी फायर किया था, तो वहीं पे था, एक पुलिस वाले लेके गया।
अच्छा।
तो वो तो जब यहाँ से गोली लगने के बाद वहाँ।
डन it.
ਅੱਜ ਵੀ ਲੁਧਿਆਣਾ ਦੇ ਵਿੱਚ ਵਾਰਦਾਤ ਹੋਈ ਹੈ।
ਗੋਲੀਆਂ ਚੱਲੀਆਂ ਨੇ ਜੀ, ਕਹਿੰਦੇ ਬੁਰੀ ਤਰ੍ਹਾਂ ਜ਼ਖਮੀ ਆ ਮਾਲਕ ਜਿਹੜੇ ਨੇ।
ਮੌਕੇ ਤੇ ਪਹੁੰਚਿਓ ਸਰ।
ਬੇਟਾ ਉਹਨਾਂ ਦਾ।
ਸਭ ਤੋਂ ਵੱਧ ਤਾਂ ਮੈਨੂੰ ਸ਼ਰਮਿੰਦਗੀ ਆ ਕਿਉਂਕਿ ਮੇਰੇ ਏਰੀਏ 'ਚ ਲਾਅ ਐਂਡ ਆਰਡਰ ਅੱਜ ਫੇਲ ਹੋਇਆ ਔਰ ਸਭ ਤੋਂ ਪਹਿਲਾਂ ਤਾਂ ਮੈਂ ਦੇਖਦਾ ਬੇਟੇ ਨੂੰ, ਬੱਚੇ ਨੂੰ ਦੇਖੀਏ ਜਿਹਦੇ ਇਹ ਸੱਟ ਵੱਜੀ ਆ, ਗੋਲੀ ਵੱਜੀ ਹੈਗੀ ਆ। ਪਹਿਲਾਂ ਤਾਂ ਆਪਾਂ ਉੱਥੇ ਮੈਂ ਜਾ ਰਿਹਾ ਹੈਗਾ, ਮੈਂ ਤਾਂ ਪਹਿਲਾਂ ਮੈਨੂੰ ਨਹੀਂ ਪਤਾ ਹਸਪੀਟਲ ਆ ਕੇ, ਤੁਹਾਡੇ ਮਾਧਿਅਮ ਦੇ ਰਾਹੀਂ ਪਤਾ ਲੱਗਿਆ ਵੀ ਹਸਪੀਟਲ ਹੈ। ਮੈਂ ਤਾਂ ਜਦੋਂ ਕਾਲ ਆਈ, ਮੈਂ ਤਾਂ 7-8 ਮਿੰਟ 'ਚ ਪਹੁੰਚ ਗਿਆ। ਤੇ ਕੋਈ ਨਹੀਂ, ਕਰਦੇ ਆ, ਬਖਸ਼ਾਂਗੇ ਤਾਂ ਨਹੀਂ ਵਿਰੋਧੀਆਂ ਨੂੰ।
ਐਮਐਲਏ ਸਾਹਿਬ ਕਹਿੰਦੇ ਪਹਿਲਾਂ ਪਤਾ ਲੱਗਿਆ ਜੀ ਅੱਧਾ ਘੰਟਾ ਪਹਿਲਾਂ ਵੀ ਗੋਲੀ ਚੱਲ ਕੇ ਹਟੀ, ਫਿਰ ਘੰਟੇ ਬਾਅਦ ਦੋ ਨੌਜਵਾਨ ਦੁਬਾਰਾ ਗੋਲੀ ਚਲਾਉਣ ਲਈ ਆਏ ਇੱਥੇ।
ਜਿਹੜੇ ਵੀ ਇਹ
ਪਹਿਲਾਂ ਉਹ ਗੋਲੀ ਚੱਲੀ ਨਹੀਂ ਜੀ, ਉਹ
ਨਹੀਂ ਨਹੀਂ ਨਹੀਂ, ਅੱਧਾ ਘੰਟਾ ਪਹਿਲਾਂ ਚੱਲੀ ਤੇ ਕੋਸ਼ਿਸ਼ ਹੈ।
ਨਹੀਂ, ਕਹਿੰਦੇ 4:30 ਵਜੇ ਦੇ ਕਰੀਬ ਆਏ ਸੀ, ਉਸ ਤੋਂ ਪਹਿਲਾਂ ਵੀ ਆਏ ਸੀਗੇ, ਪਹਿਲੇ ਦੋ ਵਾਰ ਆ ਚੁੱਕੇ ਆ।
ਅੱਜ ਹੀ ਦੋ ਟਾਈਮ ਆਏ ਨੇ।
ਹਾਂਜੀ।
ਹਾਂਜੀ ਹਾਂਜੀ।
ਤੇ ਜਦੋਂ ਪਹਿਲਾਂ ਉਹਨਾਂ ਤੇ firing ਹੋਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕੋਈ ਮੈਸੇਜ ਨਹੀਂ ਲਾਇਆ ਪੁਲਿਸ ਨੂੰ?
ਉਹ ਡਰ ਗਏ ਜੀ, ਕਹਿੰਦੇ ਡਰ ਇੰਨਾ ਸੀ, ਕਹਿੰਦੇ
ਫਿਰ ਯਾਰ ਡਰ ਕੇ ਰੱਖਾਂਗੇ ਤਾਂ ਫਿਰ ਅਗਲੇ ਜਿਹੜੇ ਮਾਰਨ ਵਾਲੇ ਤਾਂ ਮਾਰਨਗੇ ਨਾ।
ਡਰ ਸਾਹਿਬ ਸ਼ਰੇਆਮ।
ਫਿਰ ਡਰਨਾ ਕਿਉਂ ਆ ਜਾਂ ਪਤਾ ਹੀ ਗੋਲੀਆਂ ਯਾਰ। ਆਪਾਂ ਚੱਲਦੇ ਆ ਉੱਥੇ, ਆਓ, ਬਾਕੀ ਗੱਲ ਉੱਥੇ ਹਸਪੀਟਲ ਕਰਦੇ ਆ।
ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, ਮੌਕੇ ਤੇ ਸਾਡੀਆਂ ਟੀਮਸ ਲੱਗੀਆਂ, ਤੁਹਾਨੂੰ ਅਪਡੇਟ ਦਿੰਦੇ ਹਾਂ ਜੀ।
ਕਿੰਨੇ ਬੰਦੇ ਆਏ ਸੀਗੇ?
ਸਰ, ਕਿੰਨੇ ਬੰਦੇ ਆਏ ਸੀਗੇ?
ਜਿਹੜਾ ਇੱਕ ਮੇਨ ਇਹਨਾਂ ਦਾ ਹੈਗਾ ਓਨਰ ਹੈ, ਇੱਕ ਤਾਂ ਉਹਦੇ ਲੱਗੀ ਹੈਗੀ, ਇੱਕ ਉਹਦੇ ਨਾਲ ਸੀ, ਉਹਦੇ ਸ਼ਾਇਦ ਮਾਈਨਰ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ, ਹਸਪੀਟਲ ਲੈ ਕੇ ਗਏ ਉਹਨੂੰ ਅਸੀਂ।
ਸਰ, ਕਿੰਨੇ ਬੰਦੇ ਆਏ ਸੀਗੇ ਫਾਇਰ ਲਈ?
ਇਹਨਾਂ ਦੇ ਅਜੇ ਫਿਲਹਾਲ ਦੱਸਣ ਦੇ ਮੁਤਾਬਕ ਇੱਕ ਜਣਾ ਅੰਦਰ ਆਇਆ ਸੀ, ਇੱਕ ਬਾਹਰ ਸੀਗਾ। ਬਾਕੀ ਅਸੀਂ ਸਾਰੇ ਏਰੀਆ ਦੇ CCTV camera ਖੰਗਾਲ ਰਹੇ ਹਾਂ ਤੇ ਹੋਰ ਵੀ ਸਾਨੂੰ ਲੀਡਸ ਹੈਗੀਆਂ, ਇਹਨੂੰ ਜਲਦੀ ਟਰੇਸ ਕਰ ਰਹੇ ਹਾਂ।
ਸਰ, ਉਹ ਕਹਿ ਰਹੇ ਨੇ ਕਿ ਪਹਿਲਾਂ ਪਹਿਲਾਂ ਆਏ ਆ, ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹ
ਬੰਦੇ ਕੌਣ ਸੀ ਕੋਈ?
ਇਹਨਾਂ ਨੇ ਇੱਥੇ ਜਿਹੜਾ ਇਹਨਾਂ ਦਾ ਮੁਲਾਜ਼ਮ ਹੈ ਮੁੰਡਾ ਇੱਥੇ, ਉਹਨੇ ਦੱਸਿਆ ਵੀ ਅੱਧਾ ਪੌਣਾ ਘੰਟਾ ਪਹਿਲਾਂ ਵੀ ਆਏ ਸੀਗੇ, ਪਰ ਇਹਨਾਂ ਨੇ ਪੁਲਿਸ ਨੂੰ ਕੋਈ ਉਸ ਟਾਈਮ ਤੇ ਇੰਟੀਮੇਸ਼ਨ ਨਹੀਂ ਦਿੱਤੀ ਗਈ।
ਮਿਸਫਾਇਰ ਹੋ ਗਿਆ, ਤੇ ਉਸ ਤੋਂ ਬਾਅਦ then ਦੁਬਾਰਾ।
ਜਦੋਂ ਬਾਅਦ ਚ ਇੰਸੀਡੈਂਟ ਹੋਇਆ, ਫਿਰ ਇਹਨਾਂ ਨੇ ਇਤਲਾਹ ਦਿੱਤੀ ਹੈ ਵੀ ਇੰਸੀਡੈਂਟ ਹੋਇਆ। ਹੁਣ ਅਸੀਂ ਸਾਰੀ ਗੱਲ ਨੂੰ ਵੈਰੀਫਾਈ ਕਰ ਰਹੇ ਹਾਂ, ਇਲਾਕੇ ਦੇ CCTV camera ਖੰਗਾਲੇ ਜਾ ਰਹੇ ਆ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਜਲਦ।
ਕਿੰਨੇ ਬੰਦੇ ਇੰਜਰਡ ਹੋਏ ਨੇ ਸਰ?
ਇੱਕ ਜਾਣੇ ਦੇ ਲੱਗੀ ਹੈਗੀ ਹੈ, ਜਿਹੜਾ ਦੂਜਾ ਉਹਦੇ ਵੀ ਮਾਈਨਰ ਦੱਸ ਰਿਹਾ, ਉਹਨੂੰ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ ਸਾਰੀ।
ਸਰ, ਅੱਧਾ ਘੰਟਾ ਪਹਿਲਾਂ ਵੀ ਫਾਇਰ ਕੀਤਾ ਸੀ ਇਹਨਾਂ ਨੇ?
ਪਹਿਲਾਂ ਫਾਇਰ ਨਹੀਂ ਹੋਇਆਗਾ, ਪਹਿਲਾਂ ਜੋ ਇਹ ਦੱਸ ਰਿਹਾ ਵੀ ਮਿਸ ਫਾਇਰ ਹੋਇਆ ਸੀਗਾ, ਪਰ ਹੁਣ ਉਹ ਸਾਰੀ ਗੱਲ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
ਹਾਂ
ਜਿਹੜਾ ਬੰਦਾ ਨਾਲ ਹਸਪੀਟਲ ਗਿਆ ਸੀ, ਉਹਨੂੰ ਵੀ ਪੁੱਛਗਿੱਛ ਕਰਕੇ ਸਾਰੀ ਗੱਲ ਕਲੀਅਰ ਕਰ ਰਹੇ ਹਾਂ।
ਸਰ, ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਲੜਾਈ ਝਗੜਾ ਇਹਨਾਂ ਦਾ ਪਹਿਲਾਂ ਕੋਈ?
ਫਿਲਹਾਲ ਅਜੇ ਬੜੀ ਮੁੱਢਲੀ ਸਟੇਜ ਤੇ ਇਨਵੈਸਟੀਗੇਸ਼ਨ ਹੈ, ਅਜੇ ਕਲੀਅਰ ਕਰਨ ਦਿਓ ਸਾਰੀ ਗੱਲ।
ਠੀਕ ਹੈ, ਠੀਕ।
Thank you.
Check ਕਰਕੇ ਫਿਰ ਨਹੀਂ ਕੁਛ ਇਦਾਂ ਦਾ ਹਲੇ ਕੁਛ ਨਹੀਂ ਸਰ, ਚੈੱਕ ਕਰਿਆ, ਵਗੈਰਾ ਲੈ ਰਹੇ ਹਾਂ, ਕੋਈ ਨਹੀਂ, ਕੁਛ ਨਹੀਂ ਪਤਾ ਨਾ, ਕੁਛ ਵੀ ਨਹੀਂ ਪਤਾ ਇੱਥੇ। ਨਹੀਂ ਨਹੀਂ ਸਰ, ਇੱਦਾਂ ਦਾ ਕੋਈ ਗੱਲ ਨਹੀਂ, ਕੁਛ ਨਹੀਂ ਪਤਾ ਹਲੇ ਜੀ। ਮਾਲਕ ਨੂੰ ਜਿਹਦੇ ਸੱਟ ਲੱਗੀ ਹੈ, ਖਤਰੇ ਤੋਂ ਬਾਹਰ, ਇੰਨਾ ਪਤਾ ਲੱਗੇ ਖਤਰੇ ਤੋਂ ਬਾਹਰ ਹੈ ਜੀ।
ਸਰ, ਕਿੰਨੇ ਜਣਿਆਂ ਦੇ ਲੱਗੀ ਹੈ ਗੋਲੀ?
ਇੱਕ ਬੰਦੇ ਦੀ ਸਰ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।